ਵਾਹ ਵਡਿਆਈਆਂ ਤੇਰੀਆਂ।
ਗੁਰੂ ਤੇਗ ਬਹਾਦਰ ਬੋਲਿਆ, ਤੇਗ ਬਹਾਦਰ ਬੋਲਿਆ, ਤੇਗ ਬਹਾਦਰ
ਬੋਲਿਆ, ਗੁਰੂ ਤੇਗ ਬਹਾਦਰ ਬੋਲਿਆ।
ਗੁਰੂ ਤੇਗ ਬਹਾਦਰ ਬੋਲਿਆ, ਤੇਗ ਬਹਾਦਰ ਬੋਲਿਆ।
ਤੇਗ ਬਹਾਦਰ ਬੋਲਿਆ, ਗੁਰੂ ਤੇਗ ਬਹਾਦਰ ਬੋਲਿਆ।
ਬਾਂਹ ਜਿਨ੍ਹਾਂ ਦੀ ਪਕੜੀਐ, ਜਿਹਦੇ ਬਾਹੇ ਨਾ ਛੋਡੀਐ। ਬਾਂਹ ਜਿਨ੍ਹਾਂ ਦੀ ਪਕੜੀਐ। ਜਿਨ੍ਹਾਂ ਦੀ ਬਾਂਹ ਉਸ ਮਾਲਕ ਨੇ, ਪ੍ਰਮਾਤਮਾ ਨੇ ਫੜ ਲਈ ਕਿ ਨਾ ਪਿਆਰਿਓ, ਉਹ ਸੜਦਾ ਨਹੀਂ। ਜਿਨ੍ਹਾਂ ਜਿਨ੍ਹਾਂ ਦੀ ਬਾਂਹ ਮੇਰੇ ਪਾਤਸ਼ਾਹ ਨੇ ਫੜ ਲਈ, ਕਿਰਪਾ ਰਾਮ ਪੰਡਤ ਦੀ ਬਾਂਹ ਫੜੀ, ਛੱਡੀ ਨਹੀਂ। ਇੱਕੋ ਵਾਰੀ ਆਏ ਆਨੰਦਾਂ ਦੀ ਪੁਰੀ ਦੇ ਵਿੱਚ, 33 ਕਰੋੜ ਦੇਵੀ ਦੇਵਤੇ ਦੇ ਅੱਗੇ ਅਰਦਾਸ ਕਰਦੇ ਰਹੇ, ਪ੍ਰਾਰਥਨਾ ਕਰਦੇ ਰਹੇ, ਕੋਈ ਨਹੀਂ ਬੋਲਿਆ। ਬੜੀਆਂ ਜੋਤਾਂ, ਬੜੇ ਟਲ, ਬੜੇ ਮੰਤਰ ਪੜ੍ਹੇ, 33 ਕਰੋੜ ਦੇ ਵਿੱਚੋਂ ਕੋਈ ਵੀ ਨਹੀਂ ਬੋਲਿਆ। ਕਿੱਥੇ ਆਏ? ਆਨੰਦਾਂ ਦੀ ਪੁਰੀ ਦੇ ਵਿੱਚ। ਕਿਰਪਾ ਰਾਮ ਪੰਡਤ ਨਾਲ 15-20 ਉਹਦੇ ਨਾਲ ਪੰਡਤ ਨੇ, ਰੋਂਦੇ ਆਏ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ। ਜਿਨ੍ਹਾਂ ਦੀ ਬਾਂਹ ਫੜ ਲਈ ਕਿ ਨਾ ਪਿਆਰਿਓ, ਇਹ ਦੁਨੀਆ ਸੰਸਾਰ, ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ ਧੱਕਾ ਦੇਣ ਵਾਲੇ ਤੁਹਾਨੂੰ ਬੜੇ ਮਿਲਣਗੇ, ਯਾਦ ਰੱਖਿਓ। ਡਿੱਗੇ ਨੂੰ ਚੁੱਕਣ ਵਾਲੇ ਤੁਹਾਨੂੰ ਦੁਨੀਆ ਵਿੱਚ, ਸੰਸਾਰ ਵਿੱਚ ਵਿਰਲੇ ਵਿਰਲੇ ਮਿਲਣਗੇ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਵਿਰਲੇ ਵਿਰਲੇ। ਪਰ ਮੇਰੇ ਪਾਤਸ਼ਾਹ ਨੇ ਡਿੱਗੇ ਹੋਇਆਂ ਨੂੰ ਚੁੱਕਿਆ, ਗਲ ਨਾਲ ਲਾਇਆ। ਅੱਜ ਵੀ ਲਾਉਂਦੇ ਨੇ, ਇਹ ਨਹੀਂ ਅੱਜ ਵੀ ਲਾਉਂਦੇ ਨੇ ਪਿਆਰਿਆ। ਅੱਜ ਆ ਕੇ ਤਾਂ ਵੇਖ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਾਣੀ ਤਾਂ ਪੜ੍ਹ, ਬੜਿਆਂ ਨੂੰ ਲਾਇਆ।
ਕਿਰਪਾ ਰਾਮ ਇੱਕੋ ਵਾਰੀ ਆਏ, ਵੇਖੋ ਫਿਰ ਮੇਰੇ ਪਾਤਸ਼ਾਹ ਦੇ ਚਰਨਾਂ ਤੇ। ਜਿੰਨੇ ਸਵਾਸ ਸੀ ਨਾ ਜ਼ਿੰਦਗੀ ਦੇ ਸਾਰੇ ਉਹਨੇ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਲਾ ਦਿੱਤੇ। ਉਹਦਾ ਪਰਿਵਾਰ, ਉਹਦੇ ਬੱਚੇ ਚਮਕੌਰ ਦੀ ਗੜ੍ਹੀ ਦੇ ਵਿੱਚ ਪਿਆਰੋ ਸ਼ਹੀਦ ਹੋਏ। ਆਪਣਾ ਆਪ ਪਾਤਸ਼ਾਹ ਦੇ ਉੱਪਰ ਦੀ ਕੁਰਬਾਨ ਕਰ ਦਿੱਤਾ। ਕਿਹਨੇ? ਕਿਰਪਾ ਰਾਮ ਪੰਡਤ, ਸਾਰੇ ਪਰਿਵਾਰ ਬੱਚਿਆਂ ਨੇ ਸਮੇਤ ਪਤਨੀ। ਕਿਉਂ? ਗੱਲ ਪਿਆਰ ਦੀ ਹੈ ਪਿਆਰਿਓ, ਭਾਵਨਾ ਦੀ ਹੈ। ਸਿੱਖਾ, ਤੂੰ ਗੁਰੂ ਨੂੰ ਪਿਆਰ ਤਾਂ ਕਰਕੇ ਵੇਖ, ਗੁਰੂ ਬੜਾ ਪਿਆਰ ਕਰਦਾ ਤੈਨੂੰ, ਪਰ ਤੂੰ ਦੂਰ ਦੂਰ ਰਹਿਣਾ। ਕਿਰਪਾ ਰਾਮ ਵਰਗਿਆਂ ਨੇ ਵੇਖੋ ਆਪਣਾ ਆਪ ਕੁਰਬਾਨ ਕਰਤਾ, ਮਹਾਰਾਜ ਤੁਹਾਡੇ ਚਰਨਾਂ ਵਿੱਚ ਆਇਆ, ਬਸ ਤੁਹਾਡੇ ਆ, ਚਰਨਾਂ ਨਾਲ ਜੋੜ ਕੇ ਰੱਖਿਓ, ਬਸ ਦੂਰ ਨਾ ਕਰਿਓ। ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਕਿਉਂ ਨਾ ਜਿੰਦੜੀ ਵਾਰ ਦਿਆਂ,
ਕਿਉਂ ਨਾ ਜਿੰਦੜੀ ਵਾਰ ਦਿਆਂ, ਕਿਉਂ ਨਾ ਜਿੰਦੜੀ ਵਾਰ ਦਿਆਂ, ਕਿਉਂ ਨਾ ਜਿੰਦੜੀ ਵਾਰ ਦਿਆਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ।
ਸਤਿਗੁਰ ਪਿਆਰੇ ਉਤੋਂ, ਸਤਿਗੁਰ ਪਿਆਰੇ ਉਤੋਂ ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਕਿਉਂ ਨਾ ਜਿੰਦੜੀ ਵਾਰ ਦਿਆਂ।
ਸਤਿਗੁਰ ਪਿਆਰੇ ਉਤੋਂ ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਕਿਉਂ ਨਾ ਜਿੰਦੜੀ ਵਾਰ ਦਿਆਂ। ਸਤਿਗੁਰ ਪਿਆਰੇ ਉਤੋਂ ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ।
ਕਿਉਂ ਨਾ ਜਿੰਦੜੀ ਵਾਰ ਦਿਆਂ, ਕਿਉਂ ਨਾ ਜਿੰਦੜੀ ਵਾਰ ਦਿਆਂ, ਕਿਉਂ ਨਾ ਜਿੰਦੜੀ
ਵਾਰ ਦਿਆਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਕਿਉਂ ਨਾ ਜਿੰਦੜੀ ਵਾਰ ਦਿਆਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ।
ਸਤਿਗੁਰੂ ਤੇਰੇ ਉਤੋਂ ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਕਿਉਂ ਨਾ ਜਿੰਦੜੀ ਵਾਰ ਦਿਆਂ।
ਸਤਿਗੁਰ ਪਿਆਰੇ ਉਤੋਂ ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ। ਸਤਿਗੁਰ ਪਿਆਰੇ ਉਤੋਂ ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ।
ਕਿਉਂ ਨਾ ਜਿੰਦੜੀ ਵਾਰ ਦਿਆਂ, ਕਿਉਂ ਨਾ ਜਿੰਦੜੀ ਵਾਰ ਦਿਆਂ,
ਕਿਉਂ ਨਾ ਜਿੰਦੜੀ ਵਾਰ ਦਿਆਂ, ਕਿਉਂ ਨਾ ਜਿੰਦੜੀ ਵਾਰ ਦਿਆਂ,
ਕਿਉਂ ਨਾ ਜਿੰਦੜੀ ਵਾਰ ਦਿਆਂ, ਕਿਉਂ ਨਾ ਜਿੰਦੜੀ ਵਾਰ ਦਿਆਂ,
ਕਿਉਂ ਨਾ ਜਿੰਦੜੀ ਵਾਰ ਦਿਆਂ, ਕਿਉਂ ਨਾ ਜਿੰਦੜੀ ਵਾਰ ਦਿਆਂ, ਕਿਉਂ ਨਾ ਜਿੰਦੜੀ ਵਾਰ ਦਿਆਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ।
ਸਤਿਗੁਰ ਪਿਆਰੇ ਤੋਂ ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਕਿਉਂ ਨਾ ਜਿੰਦੜੀ ਵਾਰ ਦਿਆਂ, ਮੇਰੇ ਸਤਿਗੁਰ
ਪਿਆਰੇ ਤੋਂ ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ। ਸਤਿਗੁਰ ਪਿਆਰੇ ਤੋਂ ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ, ਮੈਂ ਕਿਉਂ ਨਾ ਜਿੰਦੜੀ ਵਾਰ ਦਿਆਂ।
ਆਪਣਾ ਆਪ ਸੱਚੇ ਪਾਤਸ਼ਾਹ ਦੇ ਉੱਪਰ ਦੀ ਕੁਰਬਾਨ ਕਰ ਦਿੱਤਾ ਪਿਆਰਿਓ। ਗੱਲ ਪਿਆਰ ਦੀ ਹੁੰਦੀ ਆ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਡਰੇ ਨਹੀਂ ਮੌਤ ਤੋਂ, ਘਬਰਾਏ ਨਹੀਂ। ਸੱਚੇ ਪਾਤਸ਼ਾਹ ਜੀ ਅਸੀਂ ਤਿਆਰ ਹਾਂਗੇ। ਆਪਣਾ ਆਪ ਕੁਰਬਾਨ ਕਰ ਦਿੱਤਾ। ਕਹਿਣ ਤੋਂ ਭਾਵ ਇਹ ਹੈ ਪਿਆਰੋ, ਜਿਹੜੇ ਦਿਲੋਂ ਪਿਆਰ ਕਰਦੇ ਨੇ ਕਰਾਂ ਗੁਰੂ ਨੂੰ ਅੰਦਰੋਂ, ਤੇ ਗੁਰੂ ਬਹੁਤ ਪਿਆਰ ਕਰਦੇ ਨੇ। ਸਤਿਗੁਰੂ ਜੀ ਬਹੁਤ ਪਿਆਰ ਕਰਦੇ ਨੇ ਸਿੱਖ ਨੂੰ। ਤੂੰ ਸਿੱਖ ਆ ਕੇ ਤਾਂ ਵੇਖ, ਕੋਈ ਗਰੀਬ ਆਵੇ ਕੋਈ ਅਮੀਰ ਆਵੇ, ਮੇਰੇ ਪਾਤਸ਼ਾਹ ਦੇ ਚਰਨਾਂ ਵਿੱਚ ਹਰ ਇੱਕ ਨੂੰ ਗਲ ਨਾਲ ਲਾਉਂਦੇ ਨੇ। ਹੁਣ ਭਾਈ ਰਾਮਦੱਤਾ ਜੀ ਧੋਬੀ ਸੀ, ਦੁਰਾੜੀ ਨਗਰ ਦਾ ਰਹਿਣ ਵਾਲਾ, ਅੰਬਾਲੇ ਸ਼ਹਿਰ ਦੇ ਕੋਲ। ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਕਈ ਵਾਰੀ ਆਇਆ ਸੀ ਮਹਾਰਾਜ ਦੇ ਚਰਨਾਂ ਵਿੱਚ ਨਦਾਮੀ ਹੋਈ ਦੇ ਵਿੱਚ। ਹੈ ਗਰੀਬ, ਧੋਬੀ ਸੀ, ਕੱਪੜੇ ਧੋਣ ਦਾ ਕੰਮ ਕਰਦਾ ਸੀ। ਆਉਂਦਾ, ਘਰ ਵਾਲੇ ਵੀ ਆਉਂਦੇ ਕਈ ਵਾਰੀ ਤੇ ਸੇਵਾ ਕਰਦੇ, ਨਮਸਕਾਰ ਕਰਕੇ ਲੰਗਰਾਂ ਵਿੱਚ ਲੰਗਰ ਬਣਾਉਣ ਵਰਤਾਉਣ ਦੀ ਸੇਵਾ ਕਰੀ ਜਾਂਦੇ। ਇੱਛਾ ਸੀ ਮਨ ਦੇ ਵਿੱਚ ਵੀ ਸੁਣਿਆ ਵੀ ਇੰਨੇ ਗਰੀਬ ਨਵਾਜ਼ ਨੇ, ਜਿਹੜਾ ਵੀ ਉਹਨਾਂ ਨੂੰ ਯਾਦ ਕਰਦੇ ਨੇ ਕਹਿੰਦਾ ਇੱਕ ਵਾਰੀ ਦਰਸ਼ਨ ਦਿੰਦੇ ਨੇ, ਘਰ ਦੇ ਵਿੱਚ ਚਰਨ ਪਾਉਣਗੇ ਮੇਰੇ, ਪਰ ਮੈਂ ਹੈ ਗਰੀਬ, ਮੇਰੇ ਕੋਲ ਕੋਈ ਬਹੁਤਾ ਪਦਾਰਥ ਨਹੀਂ, ਮਾਇਆ ਨਹੀਂ, ਮੈਂ ਤਾਂ ਕੱਪੜੇ ਧੋਣਾ, ਕੋਈ ਚਾਰ ਟਕੇ ਕੋਈ ਚਾਰ ਆਨੇ ਕੋਈ ਪੈਸੇ ਦੇ ਦੇ ਤੇ ਗੁਜ਼ਾਰਾ ਕਰ ਲੈਣਾ। ਇੱਛਾ ਗਈ ਮਨ ਵਿੱਚ, ਇੱਛਾ ਪੂਰਕ ਸਰਬ ਸੁਖ ਦਾਤਾ।
ਕਈ ਵਾਰੀ ਪਾਤਸ਼ਾਹ ਦੇ ਚਰਨਾਂ ਵਿੱਚ ਆਇਆ ਪਿਆਰਿਓ, ਮਨ ਵਿੱਚ ਇੱਛਾ ਸੀ, ਬਹਿਬਲ ਸੀ ਕਿਤੇ ਮਹਾਰਾਜ ਆਉਣ ਮੇਰੇ ਘਰ ਦੇ ਵਿੱਚ ਚਰਨ ਪਾਉਣ, ਕਿਤੇ ਸਾਡੀ ਕੱਖਾਂ ਦੀ ਆ ਸੱਪਰੀ ਨੂੰ ਕਿਤੇ ਭਾਗ ਲਾ ਦੇਣ ਮਹਾਰਾਜ। ਇਹ ਸੱਚਾ ਫਿਰ ਆਉਂਦੇ ਨੇ। ਸੈਦਾ ਮਲਾਹ ਬੇੜੀ ਦਾ ਕੰਮ ਕਰਦਾ, ਸਤਲੁਜ ਦਰਿਆ ਦੇ ਵਿੱਚ ਉਹਦੀ ਬੇੜੀ ਆ। ਆਨੰਦਾਂ ਦੀ ਪੁਰੀ ਦੇ ਵਿੱਚ ਕਿਤੇ ਗਿਆ ਨਹੀਂ, ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਕਿਤੇ ਦਰਸ਼ਨ ਨਹੀਂ ਕੀਤੇ, ਬਸ ਯਾਦ ਹੀ ਕਰਦਾ ਸੀ ਦਿਲੋਂ। ਜਿਹੜੀਆਂ ਸੰਗਤਾਂ ਅਨੰਦਪੁਰ ਸਾਹਿਬ ਜਾਂਦੀਆਂ ਬੇੜੇ ਵਿੱਚ ਬਹਿ ਕੇ, ਉਹਨਾਂ ਦੇ ਕੋਲੋਂ ਵਡਿਆਈ ਉਸਤਤ ਸੁਣਦਾ ਮੇਰੇ ਪਾਤਸ਼ਾਹ ਦੀ ਵੀ ਸਤਿਗੁਰੂ ਜੀ ਬੜੇ ਗਰੀਬ ਨਵਾਜ਼ ਨੇ, ਉਹ ਗਰੀਬਾਂ ਨੂੰ ਨਵਾਜ਼ਦੇ ਨੇ ਸੱਚੀਓ, ਹਰ ਇੱਕ ਨੂੰ ਗਲ ਨਾਲ ਲਾਉਂਦੇ ਨੇ, ਉੱਚਾ ਚੁੱਕਦੇ ਨੇ, ਬਾਂਹ ਫੜਦੇ ਨੇ, ਇੰਨੇ ਗਰੀਬ ਨਵਾਜ਼ ਨੇ। ਬਸ ਸੁਣ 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 ਕੇ ਇੰਨਾ ਪਿਆਰ ਵਧ ਗਿਆ ਕਲਗੀਆਂ ਵਾਲੇ ਦੇ ਨਾਲ, ਇੰਨਾ ਪਿਆਰ। ਬਸ ਮਨ ਵਿੱਚ ਇਹੀ ਕਰ ਲਿਆ ਵੀ ਸੱਚੇ ਪਾਤਸ਼ਾਹ ਜੀ ਤੁਹਾਡੇ ਚਰਨਾਂ ਵਿੱਚ ਤਾਂ ਰਾਜੇ ਮਹਾਰਾਜੇ ਭੇਟਾਵਾਂ ਰੱਖਦੇ ਨੇ, ਕੋਈ ਸੋਨਾ, ਕੋਈ ਚਾਂਦੀ, ਕੋਈ ਹੀਰੇ, ਕੋਈ ਮਸਾਲੇ, ਪਰ ਮੈਂ ਗਰੀਬ ਹਾਂ ਮਹਾਰਾਜ, ਕਿਤੇ ਮੇਰੇ ਵੀ ਆ ਬੇੜੀ ਨੂੰ ਭਾਗ ਲਾ ਦਿਓ ਮਹਾਰਾਜ, ਕਿਤੇ ਦਰਸ਼ਨ ਦੇ ਦਿਓ। ਆ ਅੱਖਾਂ ਨੂੰ ਉਡੀਕ ਸੀ ਪਿਆਰਿਓ, ਯਾਦ ਰੱਖਿਓ। ਕਬੀਰ ਜੀ ਕਹਿੰਦੇ ਨੇ, ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਣੇ ਕਬਹੂ ਕੇ ਸੁਣੈ ਪੁਕਾਰ। ਉਹ ਸੁਣਦਾਗਾ ਪਰ ਕੋਈ ਸੁਣਾਉਣ ਵਾਲਾ ਹੋਵੇ ਪਿਆਰਿਓ। ਉਹਨੂੰ ਯਾਦ ਕਰ। ਕਬੀਰ ਜੀ ਕਹਿੰਦੇ ਕੂਕੀ ਚੱਲ, ਯਾਦ ਕਰੀ ਚੱਲ। ਜੇ ਯਾਦ ਕਰੀ ਜਾਵੇਂਗਾ, ਕਰੀ ਜਾਵੇਂਗਾ, ਕਦੇ ਇੱਕ ਦਿਨ ਆਉਣਗੇ। ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਤੱਕ ਇਤਿਹਾਸ ਪੜ੍ਹ ਕੇ ਵੇਖੋ ਪਿਆਰੇ, ਜਿਨ੍ਹਾਂ ਜਿਨ੍ਹਾਂ ਨੇ ਯਾਦ ਕੀਤਾ ਨਾ ਗੁਰੂ ਨਾਨਕ ਪਾਤਸ਼ਾਹ ਨੂੰ, ਸੱਚੇ ਪਾਤਸ਼ਾਹ ਦੇ ਉੱਥੇ ਪਹੁੰਚ ਗਏ। ਦੁਖੀ ਲੋਕਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਯਾਦ ਕੀਤਾ, ਉਹ ਚਾਹੇ ਵੀ ਰਾਜਾ ਹੋਵੇ, ਗਰੀਬ ਹੋਵੇ, ਭਿਖਾਰੀ ਹੋਵੇ, ਸਾਰਿਆਂ ਕੋਲ ਪਹੁੰਚੇ। ਪਰ ਕਬੀਰ ਜੀ ਕਹਿੰਦੇ ਉਹਨੂੰ ਕੂਕੀ ਚੱਲ, ਯਾਦ ਕਰੀ ਚੱਲ, ਉਹ ਸੁਣੇਗਾ। खुदा मंजूर करता है दुआ जब दिल से होती है। ਮੇਰੀ ਕੂਕ ਪਪੀਹੇ ਦੀ ਮਾਲਕਾ ਸੁਣ ਲੈ ਇੱਕ ਵਾਰੀ ਆ ਕੇ, ਕੂਕ ਪਪੀਹੇ ਦੀ ਮਾਲਕਾ ਸੁਣ ਲੈ ਇੱਕ ਵਾਰੀ ਆ ਕੇ।
ਮੇਰੀ ਕੂਕ ਪਪੀਏ ਦੀ ਮਾਲਕਾ ਸੁਣ ਲੈ ਇੱਕ ਵਾਰੀ ਆ ਕੇ। ਮੇਰੀ ਕੂਕ ਪਪੀਏ ਦੀ ਮਾਲਕਾ ਸੁਣ ਲੈ ਇੱਕ ਵਾਰੀ ਆ ਕੇ। ਕੂਕ ਪਪੀਏ ਦੀ ਮਾਲਕਾ ਸੁਣ ਲੈ ਇੱਕ ਵਾਰੀ ਆ ਕੇ। ਮੇਰੀ ਕੂਕ ਪਪੀਏ ਦੀ ਮਾਲਕਾ ਸੁਣ ਲੈ ਇੱਕ ਵਾਰੀ ਆ ਕੇ।
ਸੱਚੇ ਪਾਤਸ਼ਾਹ, ਭਾਈ ਰਾਮ ਲਤਾ ਰੋਜ਼ ਯਾਦ ਕਰਦਾ, ਸੱਚੇ ਪਾਤਸ਼ਾਹ ਜੀ ਕਦੇ ਆਓ, ਮੇਰੇ ਗਰੀਬ ਦੇ ਘਰ ਦੇ ਵਿੱਚ ਛੱਪਰੀ ਵਿੱਚ ਚਰਨ ਪਾਓ ਮਹਾਰਾਜ।